ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੱਡੇ ਵੱਡੇ ਗੱਪ ਤੁਹਾਨੂੰ ਸੁਣਾਉਣੇ ਆ ਤੇ ਝਾੜੂ ਵਾਲਿਆਂ ਦੀ ਮੌਜੂਦਾ ਸਰਕਾਰ ਹੈ, ਉਹ ਵੀ ਸੁਣ ਲਿਓ, ਦੂਜੇ ਵੀ ਸੁਣ ਲਿਓ, ਘੱਟ ਕੋਈ ਵੀ ਨਹੀਂ ਹੈਗਾ। ਸਾਰੇ ਗੱਪ ਮਾਰਦੇ ਨੇ, ਵੱਡੇ ਤੋਂ ਵੱਡਾ, ਵੱਡੇ ਤੋਂ ਵੱਡਾ। ਤੇ ਜਿਹੜਾ ਅੱਜ ਤੁਹਾਨੂੰ ਗੱਪ ਸੁਣਾਉਣਾ, ਇਹ ਮਾਰਿਆ ਭਗਵੰਤ ਮਾਨ ਨੇ। ਅੱਛਾ, ਫਤਿਹਗੜ੍ਹ ਸਾਹਿਬ ਜਿਹੜਾ ਹਲਕਾ ਹੈ ਨਾ, ਉਹਦੇ ਪਿੰਡ ਪਤਾ ਕਿੰਨੇ? ਵਿਧਾਨ ਸਭਾ ਹਲਕਾ ਵੀ ਪੈਂਦਾ ਉਹ ਤੇ ਲੋਕ ਸਭਾ ਹਲਕਾ ਵੀ ਪੈਂਦਾ ਸ਼ਾਇਦ। ਉਹਦੇ ਵਿੱਚ 454 ਪਿੰਡ ਨੇ ਖੁਦ। ਅੱਛਾ, ਹੁਣ ਮੈਨੂੰ ਇਦਾਂ ਲੱਗਦਾ ਵੀ ਮੈਨੂੰ ਵੀ ਸ਼ਾਇਦ ਭੁਲੇਖਾ ਵੀ ਪੰਜਾਬ ਦੇ ਪਿੰਡ 20-25 ਹਜ਼ਾਰ ਹੋਣਗੇ, ਮੈਂ 12,500 ਕਹਿੰਦਾ ਸੀ। ਹੁਣ ਇਹ ਗੱਪ ਸੁਣ ਕੇ ਤਾਂ ਇਦਾਂ ਹੀ ਲੱਗਣਾ ਵੀ ਪੰਜਾਬ ਦੇ ਪਿੰਡ 20-25 ਹਜ਼ਾਰ ਹੋਣਗੇ ਘੱਟੋ ਘੱਟ। ਇਹ ਮੋਹਰ ਕਿਹਨੇ ਲਾਈ ਹੈ ਜੀ? ਭਗਵੰਤ ਮਾਨ ਸਾਹਿਬ, ਜਿਹੜੇ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ। ਤੇ ਕਹਿੰਦੇ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਨਾ ਪੰਚਾਇਤਾਂ ਨੇ ਮਤੇ ਪਾ ਕੇ ਭੇਜਿਆ ਸਾਡੇ ਕੋਲੇ, 750 ਪੰਚਾਇਤਾਂ ਨੇ ਮਤਾ ਪਾਤਾ, 750 ਪੰਚਾਇਤਾਂ। ਪਿੰਡ ਕਿੰਨੇ ਨੇ? 154। ਤੇ ਕਈ ਦੋ ਦੋ ਪਿੰਡਾਂ ਦੀ ਇੱਕ ਪੰਚਾਇਤ ਹੈ ਉੱਥੇ। ਚਲੋ ਜੇ ਪੂਰੇ ਪਿੰਡ ਵੀ ਲਾ ਲਈਏ ਤਾਂ 454 ਪੰਚਾਇਤਾਂ ਨੇ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਸਾਡੇ ਕੋਲੇ 700 ਤੋਂ ਉੱਪਰ, 750 ਹੀ ਕਹਿਤਾ, 750 ਪੰਚਾਇਤਾਂ ਨੇ ਮਤਾ ਪਾ ਕੇ ਭੇਜਿਆ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ। ਜਾਂ ਹੁਣ ਕੀ ਕਰੀਏ ਵੀ ਇਹਨੂੰ ਮੈਥ ਨਹੀਂ ਆਉਂਦਾ, ਕੀ ਨਹੀਂ ਆਉਂਦਾ ਇਹਨੂੰ, ਇਹ ਦੱਸੋ ਪਹਿਲਾਂ। ਪਹਿਲਾਂ ਚੰਡੀਗੜ੍ਹ ਲਿਖਣ ਲੱਗ ਗਿਆ, ਕਹਿੰਦਾ ਚੰਡੀਗੜ੍ਹ ਲਿਖਣਾ ਆਉਂਦਾ? ਚੱਚੇ ਤੇ ਟਿੱਪੀ, ਡੱਡੇ ਨੂੰ ਸਿਹਾਰੀ ਬੋਲ ਗਿਆ, ਬੋਲਣਾ ਬਿਹਾਰੀ ਸੀ ਪਤਾ ਨਹੀਂ। ਤੇ ਪੈਰ ਚ ਹਾਹਾ, ਗਾਗਾ, ਫਿਰ ਡਾੜਾ, ਪਤਾ ਨਹੀਂ ਕੀ ਕੁਛ ਖਾ ਕੇ ਬੋਲਿਆ। ਵੀ ਪਤੰਦਰਾ ਹੁਣ ਤਾਂ ਅਨਪੜ੍ਹ ਬੰਦੇ ਨੈਟ ਚਲਾਈ ਜਾਂਦੇ ਨੇ, ਕਲਿੱਕ ਕਰਕੇ ਉਹਦੀ ਚੰਡੀਗੜ੍ਹ ਬੋਲ ਕੇ ਭਰਿਆ ਜਾਂਦਾ। ਹੁਣ ਤਾਂ ਆਹ ਜਿਹੜੇ ਬਜ਼ੁਰਗ ਨਹੀਂ ਜਿਹੜੇ ਸਕੂਲ ਦੇ ਬਾਰ ਵਿੱਚੋਂ ਵੀ ਨੰਗੇ, ਇਹਨਾਂ ਕੋਲੇ ਫੋਨ ਹੁੰਦਾ, ਇਹ ਉਹ ਦੱਬ ਕੇ ਨਾ ਕਲਿੱਕ ਜਾਂ ਉਹਦੀ ਬੋਲ ਦਿੰਦੇ ਨੇ, ਫਲਾਣਾ ਗਾਣਾ ਸੁਣਨਾ, ਉਹਦੀ ਆ ਜਾਂਦਾ ਮੂਹਰੇ। ਲੈ, ਇਹਨੇ ਬਾਬਰ ਸ਼ੇਰ ਨੇ ਸ਼ਰਮ ਹੀ ਨਹੀਂ ਮੰਨੀ, ਕਹਿੰਦਾ 750 ਪਿੰਡਾਂ ਨੇ ਮਤਾ ਪਾ ਕੇ ਭੇਜਤਾ ਸਾਨੂੰ ਵੀ ਅਸੀਂ ਆਪਣੇ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਰਾਖੀ ਆਪ ਕਰਾਂਗੇ। ਕੀ ਕਹੀਏ ਹੁਣ?
ਹੁਣ ਕੁਛ ਕਹਿ ਤਾਂ ਸਕਦੇ ਨਹੀਂ, ਕਈ ਵਾਰੀ ਪਰਚਾ ਪੁਰਚਾ ਕਰਾ ਦੇਣ, ਕੀ ਪਤਾ ਮੌਕੇ ਦਾ ਮੁੱਖ ਮੰਤਰੀ, ਪਤਾ ਕੋਈ ਨਹੀਂ ਹੁੰਦਾ ਵੀ ਚੱਕੋ ਬੂਟਾ ਸਿੰਘ ਨੂੰ, ਦਿਓ ਪਰਚਾ, ਇਹ ਵੀ ਚਿੱਟਾ ਵੇਚਦਾ, ਪਤਾ ਕੋਈ ਨਹੀਂ ਇਹਨਾਂ ਦਾ, ਜਾਂ ਕੋਈ ਪੁਰਾਣਾ ਕੱਢ ਲੈਣ, ਪਤਾ ਕੀ ਇਹਨਾਂ ਦਾ। ਪਰ ਕੋਈ ਨਹੀਂ, ਸਾਨੂੰ ਨਹੀਂ ਮਤਲਬ ਕੋਈ ਹੈਗਾ, ਇਹ ਤਾਂ ਨੱਕ ਨਾਲ ਜੀਭ ਲਵਾਈ ਦੇਣੀ ਹੈ। ਚਲੋ ਹੁਣ ਮੈਂ ਆਪਣੀ ਗੱਲ ਕਹਿ ਦਿੰਦਾ, ਇਹ ਤਾਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਹੈ ਜੀ, ਝੂਠੀ ਥੋੜ੍ਹੀ ਹੋ ਸਕਦੀ ਹੈ। ਗੂਗਲ ਦਾ ਕੀ ਹੈ, ਇਹ ਤਾਂ ਗੂਗਲ ਤਾਂ ਝੂਠ ਬੋਲ ਸਕਦੀ ਹੈ। ਜਿਹੜੇ ਵੱਡੇ ਵੱਡੇ ਪਟਵਾਰੀ ਕਾਨੂੰਗੋ ਬੈਠੇ ਨੇ, ਜਿਨ੍ਹਾਂ ਕੋਲ ਗਿਣਤੀ ਹੁੰਦੀ ਹੈ ਪਿੰਡਾਂ ਦੀ, ਸਰਵੇ ਕਰਨ ਵਾਲੇ, ਉਹ ਝੂਠ ਬੋਲ ਸਕਦੇ ਆ। ਹੁਣ ਮੁੱਖ ਮੰਤਰੀ ਸਾਹਿਬ ਤਾਂ ਗਰਾਊਂਡ ਲੈਵਲ ਤੇ ਪਟੇ ਨੂੰ ਬਰੋਜਾ ਲਾਉਂਦੇ ਰਹੇ ਆ, ਉਹ ਥੋੜ੍ਹੀ ਝੂਠ ਬੋਲ ਸਕਦੇ ਆ। ਪਰ ਪਤਾ ਨਹੀਂ ਵੀ ਬਰੋਜਾ ਲਾਇਆ ਕਦੋਂ ਸੀ। 17 ਸਾਲ ਦੇ ਘਰੋਂ ਨਿਕਲ ਗਏ ਸੀ ਕਮੇਟੀ ਕਰਦੇ ਕਰਦੇ, ਇੱਕ ਵਾਰੀ ਸਿਰ ਪੜਵਾ ਲਿਆ ਟੋਲ ਪਲਾਜ਼ੇ ਤੇ, ਵਾਇਰਲੈਸ ਹੀ ਮਾਰੀ ਪੁਲਿਸ ਵਾਲੇ ਨੇ, ਸਿਰ ਘੁਕਾ ਕੇ, ਪਤਾ ਨਹੀਂ ਕੁਛ ਬੋਲ ਪਏ ਸੀ, ਉਹ ਕਹਿੰਦਾ ਦਿੰਨਾ ਤੇਲ। ਤੇ ਚਲੋ ਹੁਣ ਮੈਂ ਤਾਂ ਹੁਣ ਇਹ ਤਾਂ ਬਾਈ ਉਹਦੇ ਪਾਰਟੀ ਵਾਲੇ ਪੁੱਛਣ ਵੀ ਆਉਂਦਾ ਕਿ ਨਹੀਂ ਆਉਂਦਾ। ਮੈਨੂੰ ਆਉਂਦਾ ਨਹੀਂ, ਮੈਂ ਵੀ ਫੋਨ ਫਾਨ ਤੇ ਕੱਢਦਾ ਹੁੰਦਾ ਜੇ ਕੁਛ ਕੱਢਣਾ, ਮੈਨੂੰ ਵੀ ਨਹੀਂ ਆਉਂਦਾ। ਮੈਂ ਤਾਂ ਆਪ ਪਤਾ ਨਹੀਂ ਪੰਜਵੀਂ ਫੇਲ ਆ, ਪਤਾ ਨਹੀਂ ਚੌਥੀ ਫੇਲ ਆ, ਪਤਾ ਕੋਈ ਨਹੀਂ, ਪਤਾ ਤੁਸੀਂ ਕਰ ਲਿਓ। ਜਿਹੜੀ ਹੁਣ ਗੱਲ ਕਹਿਣੀ ਹੈ, ਇਹ ਧਿਆਨ ਨਾਲ ਸੁਣਿਓ। ਆਹ ਜਿਹੜਾ ਚੌਥੀ ਪੰਜਵੀਂ ਫੇਲ ਵਾਲਾ ਹੈ, ਇਹ ਮੈਂ ਮਜ਼ਾਕ ਹੀ, ਇਹ ਗੱਪ ਹੀ ਮਾਰਿਆ, ਪੜ੍ਹਿਆ ਬਹੁਤ ਆ ਮੈਂ, ਐਵੇਂ ਨਾ ਕਿਤੇ ਕਹੋ ਮੈਨੂੰ। ਅੱਛਾ, ਵੀ ਤੁਹਾਡੇ ਕੋਲ ਇੱਕ ਸਾਲ ਹੈਗਾ ਹੁਣ, ਇੱਕ ਸਾਲ ਦੇ ਵਿੱਚ ਜਿੰਨਾ ਲੁੱਟਿਆ ਜਾਂਦਾ ਪੰਜਾਬ ਨੂੰ ਲੁੱਟ ਲਓ, ਕਿਉਂਕਿ ਮੁੜ ਕੇ ਤੁਹਾਡੀ ਵਾਰੀ ਆਉਣੀ ਨਹੀਂ। ਮਸਾਂ ਵਾਰੀ ਆਈ ਸੀ, ਰੋ ਪਿੱਟ ਕੇ, ਭਗਤ ਸਿੰਘ ਦਾ ਨਾਂ ਵਰਤ ਕੇ, ਐਵੇਂ ਪੱਗ ਬੰਨ੍ਹ ਕੇ, ਨਹੁੰ ਪਾਲਸ਼ ਲਾ ਕੇ ਖੂਨ ਬਣਾ ਲਿਆ, ਸੰਗਲ ਪਾ ਲਏ ਗਲ ਵਿੱਚ, ਅਸੀਂ ਕ੍ਰਾਂਤੀਕਾਰੀ ਹਾਂ, ਇਨਕਲਾਬ ਜਿੰਦਾਬਾਦ, ਮਿੱਟੀ ਚੱਕ ਕੇ ਕਿਤੇ ਮੂੰਹ 'ਚ ਪਾ ਲਈ, ਕਿਤੇ ਸਿਰ ਤੇ ਪਾ ਲਈ, ਅਸੀਂ ਮਿੱਟੀ ਦੀ ਕਸਮ ਖਾਂਦੇ ਹਾਂ, ਲੋਕਾਂ ਨੂੰ ਬੇਵਕੂਫ ਬਣਾ ਕੇ ਮੁੱਖ ਮੰਤਰੀ ਬਣ ਗਏ। ਉਧਰੋਂ WhatsApp ਤੇ ਲਾ ਲਏ ਨੇ, ਇੱਕ ਸ਼ੋਸ਼ਾ ਛੱਡਤਾ, 22 ਲੱਖ ਬੰਦਾ ਚਾਹੁੰਦਾ ਹੈ ਭਗਵੰਤ ਮਾਨ ਮੁੱਖ ਮੰਤਰੀ ਹੋਵੇ। 4 ਘੰਟਿਆਂ 'ਚ ਹੀ 22 ਲੱਖ ਕਰਤਾ ਮੈਸੇਜ, ਤੇ ਮੈਨੂੰ ਤਾਂ 4-5 ਕਰੋੜ ਮੈਸੇਜ ਆ ਗਿਆ ਤਾਂ ਇਹਦੇ ਹਿਸਾਬ ਨਾਲ ਤਾਂ ਜਿੱਦਾਂ ਮੈਂ ਬੋਲੀ ਜਾਂਦਾ, ਫਿਰ ਮੈਂ ਤਾਂ ਫਿਰ ਚਾਰ ਪੰਜ ਕੰਟਰੀਆਂ ਦਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ, ਜਿਹੜੇ ਹਿਸਾਬ ਨਾਲ ਮੈਨੂੰ ਫੋਨ ਆਉਂਦੇ ਆ। ਗੱਪ ਹੀ ਨੇ ਇਹ, ਜਿਵੇਂ ਤੁਸੀਂ ਮਾਰਦੇ ਹੋ, ਮੈਂ ਮਾਰੀ ਜਾਂਦਾ, ਮਾਰਨਾ ਹੀ ਹੈ। ਜਿਹੜਾ ਬੰਦਾ ਗੱਪ ਮਾਰੇ ਨਾ, ਉਹਦੇ ਮੂਹਰੇ ਐਡਾ ਵੱਡਾ ਗੱਪ ਮਾਰੋ ਵੀ ਮੁੜ ਕੇ ਉਹ ਮਾਰੇ ਨਾ। ਇੱਕ ਤੂੰ ਸੁਣਿਆ ਉਹ ਵੀਡੀਓ ਕਿਸੇ ਬੰਦੇ ਦੀ, ਉਹ ਕਹਿੰਦਾ ਨਾ ਮੇਰੇ ਕੋਲ ਇੱਕ ਕਹਿੰਦਾ 6 ਗੋਲੀ ਦਾ ਪਿਸਤੌਲ ਸੀ, ਮੈਂ ਕਹਿੰਦਾ ਧੱਕੇ ਧੁੱਕੇ ਨਾਲ ਨੌ ਪਾ ਲਈਆਂ, ਕਹਿੰਦਾ ਜਦੋਂ ਛੱਡੀਆਂ ਕਹਿੰਦਾ ਕਾੜ ਕਾੜ ਕੱਢ ਕੇ 12 ਗੋਲੀਆਂ, ਕਹਿੰਦਾ ਛੇ ਬੰਦੇ ਮਾਰਤੇ। ਤੇ ਪਤਾ ਲੱਗ ਹੀ ਗਿਆ ਵੀ ਇਹਨੇ ਗੱਪ ਮਾਰਿਆ ਵੀ ਪਿਸਟਲ 6 ਗੋਲੀਆਂ ਦਾ ਸੀ, ਧੱਕੇ ਨਾਲ ਕਿਵੇਂ ਨੌ ਪੈ ਗਈਆਂ, ਤੇ ਫਿਰ ਚਲਾਉਣ ਵੇਲੇ 12 ਕਿਵੇਂ ਚੱਲ ਗਈਆਂ, ਬੰਦੇ ਛੇ ਮਰ ਗਏ। ਜਾਣੀ ਕਿ ਇਹ ਗੱਪ ਹੀ ਨੇ ਸਾਰੇ। ਅੱਛਾ, ਹੁਣ ਲਾਸਟ ਵਿੱਚ ਜਿਹੜੀ ਮੈਂ ਗੱਲ ਕਹਿਣੀ ਹੈ ਉਹ ਸੁਣ ਲਿਓ ਬਾਈ।
ਵੀ ਤੁਹਾਡੇ ਕੋਲ ਇੱਕ ਸਾਲ ਰਹਿ ਗਿਆ, ਇੱਕ ਸਾਲ ਵਿੱਚ ਜੋ ਲੁੱਟਣਾ ਹੈ ਪੰਜਾਬ ਦਾ, ਜੋ ਵੇਚਣਾ ਹੈ ਵੇਚ ਦਿਓ, ਮੁੜ ਕੇ ਤੁਹਾਡੀ ਵਾਰੀ ਨਹੀਂ ਆਉਣੀ। ਪਤਾ ਨਹੀਂ ਫਿਰ ਕਿਹਦੇ ਹੱਥ ਕੁਰਸੀ ਲੱਗਣੀ ਹੈ, ਕਿਹੜਾ ਬਾਂਦਰ ਬੈਠੂ, ਹੋ ਸਕਦਾ ਤੁਹਾਡੇ ਨਾਲੋਂ ਭੈੜਾ ਬਹਿ ਜੇ ਕੋਈ। ਬਸ ਫਰਕ ਇੰਨਾ ਕੁ ਵੀ ਬਾਂਦਰ ਨੂੰ ਅੱਗ ਨਹੀਂ ਲਾਉਣੀ ਆਉਂਦੀ। ਜੇ ਅੱਗ ਲਾਉਣੀ ਆਉਂਦੀ ਹੋਵੇ ਤਾਂ ਸਭ ਕੁਝ ਮਚਾ ਦੇ ਬਾਂਦਰ ਅੱਗ ਲਾ ਕੇ, ਬਸ ਇੰਨਾ ਕੁ ਫਰਕ ਹੈ। ਤੇ ਜਿਹੜੇ ਐਮਐਲਏ ਸਾਹਿਬ ਨੇ, ਨਾਲ ਡੀਸੀ ਸਾਹਿਬ ਵੀ ਹੈਗੇ ਨੇ 23 ਘੱਟੋ ਘੱਟ ਪੰਜਾਬ ਦੇ, ਉਹਨਾਂ ਨੂੰ ਬੇਨਤੀ ਹੈ, ਪਟਵਾਰੀ ਬਹੁਤ ਨੇ, ਕਾਨੂੰਗੋ ਬਹੁਤ ਨੇ, ਤਹਿਸੀਲਦਾਰ ਬਹੁਤ ਨੇ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਮਾੜਾ ਮੋਟਾ ਚਿੱਟ ਚੁੱਟ ਤੇ ਲਿਖ ਕੇ ਦੇ ਦਿਆ ਕਰੋ ਵੀ ਭਾਈ ਇੰਨੇ ਪਿੰਡ ਨੇ ਆ ਹਲਕੇ ਵਿੱਚ, ਤੁਸੀਂ ਦੱਸ ਦਿਆ ਕਰੋ। ਹੁਣ ਮੈਨੂੰ ਵੀ ਦੱਸਦੇ ਹੀ ਨੇ, ਮੇਰੇ ਘਰ ਦੇ ਦੱਸਦੇ, ਮੁੰਡੇ ਦੱਸ ਦਿੰਦੇ ਵੀ ਤੂੰ ਅਨਪੜ੍ਹ ਹੈ ਪਾਪਾ, ਬਾਪੂ, ਵੀ ਤੂੰ ਐਦਾਂ ਨਾ ਬੋਲ, ਐਦਾਂ ਬੋਲ। ਮੈਨੂੰ ਵੀ ਦੱਸ ਹੀ ਦਿੰਦੇ ਆ ਜਵਾਕ। ਮੈਂ ਵੀ ਕਈ ਵਾਰੀ ਗਲਤ ਹੀ ਬੋਲਦਾ ਸੀ, ਜਵਾਕ ਦੱਸ ਦਿੰਦੇ ਵੀ ਨਹੀਂ, ਆਹ ਸਹੀ ਹੈ, ਅਸੀਂ ਰਿਸਰਚ ਕੀਤਾ। ਤੁਸੀਂ ਦੱਸ ਦਿਆ ਕਰੋ ਬਾਈ ਇਹਨੂੰ। ਡੀਸੀਆਂ ਦਾ ਫਰਜ਼ ਬਣਦਾ, ਪਟਵਾਰੀਆਂ ਦਾ ਫਰਜ਼ ਬਣਦਾ, ਕਾਨੂੰਗੋ ਦਾ ਫਰਜ਼ ਬਣਦਾ, ਜਿਹੜੇ ਮਿਣਤੀ ਮੁਣਤੀ ਕਰਨ ਜਾਣਦੇ ਆ, ਜਿਨ੍ਹਾਂ ਕੋਲ ਪਿੰਡਾਂ ਦੀ ਗਿਣਤੀ ਹੁੰਦੀ ਹੈ, ਦੱਸ ਦਿਆ ਕਰੋ ਵੀ ਨਾ ਝੂਠ ਬੋਲੋ। ਚਲੋ, ਲਾਸਟ ਵਿੱਚ ਕਹਿ ਦੇਣਾ ਵੀ ਤੁਹਾਡੇ ਕੋਲ ਇੱਕ ਸਾਲ ਰਹਿ ਗਿਆ, ਜਿੰਨੇ ਗੱਪ ਗੁੱਪ ਮਾਰਨੇ ਆ ਮਾਰ ਲਓ, ਜਿਹੜਾ ਝੂਠ ਬੋਲਣਾ ਬੋਲ ਲਓ, ਜੋ ਕੁਛ ਲੁੱਟਣਾ ਲੁੱਟ ਲਓ, ਵੀਜ਼ੇ ਵੂਜ਼ੇ ਲਵਾ ਕੇ ਬਾਹਰ ਭੱਜਣਾ ਬਾਹਰ ਭੱਜੋ। ਇੱਕ ਸਾਲ ਆ ਤੁਹਾਡੇ ਕੋਲ, ਮੁੜ ਕੇ ਤਾਂ ਵਾਰੀ ਆਉਣੀ ਨਹੀਂ। ਭਾਵੇਂ ਲਾਲਾ ਆ ਜੇ, ਭਾਵੇਂ ਲਾਲੀ ਆ ਜੇ, ਜੋ ਮਰਜ਼ੀ ਆ ਜੇ, ਮੁੜ ਕੇ ਨਹੀਂ ਵਾਰੀ ਆਉਣੀ। ਇਹ ਬੇਨਤੀ ਹੈ ਜੀ, ਜਦੋਂ ਤੁਹਾਡੇ ਮੂਹਰੇ ਮੁੱਖ ਮੰਤਰੀ ਸਾਹਿਬ ਐਡਾ ਵੱਡਾ ਗੱਪ ਮਾਰਦੇ ਨੇ, ਮਾੜਾ ਮੋਟਾ ਬੋਲ ਪਿਆ ਕਰੋ ਯਾਰ, ਮਾੜਾ ਮੋਟਾ ਤਾਂ ਬੋਲ ਪਿਆ ਕਰੋ। ਅੱਖਾਂ ਮੀਚ ਕੇ ਬੈਠੇ ਰਹਿਣਾ ਵੀ ਰੋੜ੍ਹੀ ਜਾਣ ਦਿਓ। ਚੌਰਸ ਰੋੜ੍ਹਦੇ ਤੁਸੀਂ ਤਾਂ ਯਾਰ, ਰੁੜ੍ਹਦੀ ਗੋਲ ਚੀਜ਼ ਹੁੰਦੀ ਹੈ, ਮਾੜਾ ਮੋਟਾ 19-21 ਚੱਲ ਜਾਂਦੀ ਹੈ। ਤੁਸੀਂ ਤਾਂ ਯਾਰ 454 ਪਿੰਡ ਹੈ ਫਤਿਹਗੜ੍ਹ ਸਾਹਿਬ ਦੇ, 700 ਪੰਚਾਇਤਾਂ ਨੇ ਮਤਾ ਪਾ ਕੇ ਭੇਜਤਾ ਤੁਹਾਨੂੰ, ਜਾਂ ਭੁੱਲ ਗਏ ਹੋਵੋਗੇ? ਮਾੜਾ ਮੋਟਾ ਹਿਸਾਬ ਕਿਤਾਬ ਲਾ ਲਿਆ ਕਰੋ ਬਾਈ। ਚਲੋ, ਬਹੁਤ ਹੈ ਇੰਨਾ ਕੁ, ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।